ਕੀ ਮਰਹੂਮ ਆਰਐਸਐਸ ਆਗੂ ਜਗਦੀਸ਼ ਗਗਨੇਜਾ ਅਕਾਲੀ BJP ਗੱਠਜੋੜ ਦੇ ਹੱਕ ਵਿੱਚ ਨਹੀਂ ਸਨ? ਕੀ 2017 ਵਿਧਾਨ ਸਭਾ ਚੋਣਾਂ 'ਚ ਗਗਨੇਜਾ BJP ਦੇ ਇਕੱਲੇ ਚੋਣ ਲੜਨ ਦੇ ਹੱਕ ਵਿੱਚ ਸਨ? ਇਹ ਸਵਾਲ ਨਵਜੋਤ ਕੌਰ ਸਿੱਧੂ ਦੇ ਉਸ ਬਿਆਨ ਤੋਂ ਬਾਅਦ ਖੜਾ ਹੋਇਆ ਹੈ, ਜਿਸ ਦੇ ਵਿੱਚ ਉਹਨਾਂ ਦਾਅਵਾ ਕੀਤਾ ਕਿ ਗੱਠਜੋੜ ਦੇ ਖਿਲਾਫ ਸ਼ੁਰੂ ਕੀਤੀ ਉਹਨਾਂ ਦੀ ਲੜਾਈ ਦਾ ਆਰਐਸਐਸ ਦੇ ਮਰਹੂਮ ਆਗੂ ਜਗਦੀਸ਼ ਗਗਨੇਜਾ ਨੇ ਵੀ ਸਮਰਥਨ ਕੀਤਾ ਸੀ। ਨਵਜੋਤ ਕੌਰ ਦੇ ਮੁਤਾਬਕ ਗਗਨੇਜਾ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਸੀ ਕਿ BJP ਗੱਠਜੋੜ ਦੇ ਵਿੱਚ ਰਹਿ ਕੇ ਚੋਣਾਂ ਨਹੀਂ ਲੜੇਗੀ।
गगनेजा जी का एंड तक यही था, 100% यही था कि जब तक मैं हूँ इनके साथ अकाली दल के मैं टोटली अगेंस्ट थे और हमेशा कहते थे कि मैं ऊपर पार्टी को फोर्स करूंगा इस बात के लिए कि हम इनके साथ अलायंस में नहीं रहे।
ਨਵਜੋਤ ਕੌਰ ਨੇ ਅਸਤੀਫਾ ਬੇਸ਼ੱਕ ਇੱਕ ਲਾਈਨ ਦੇ ਵਿੱਚ ਲਿਖਿਆ, ਪਰ ਉਹਨਾਂ ਕੋਲ ਕਹਿਣ ਨੂੰ ਬਹੁਤ ਕੁਝ ਸੀ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਸਭ ਤੋਂ ਪਹਿਲਾਂ BJP ਤੇ ਨਿਸ਼ਾਨਾ ਸਾਧਿਆ। ਨਵਜੋਤ ਕੌਰ ਦੇ ਮੁਤਾਬਕ ਪਾਰਟੀ ਲਈ ਤੇ ਲੋਕਾਂ ਲਈ ਕੰਮ ਕਰਨ ਵਾਲੇ ਆਗੂਆਂ ਨੂੰ ਹਮੇਸ਼ਾ ਹੀ ਨਜ਼ਰ ਅੰਦਾਜ਼ ਕੀਤਾ ਗਿਆ।
जो कुछ गलत हो रहा है उसको देखते जाओ, उसको सपोर्ट करो, सारे माफिया को सपोर्ट करो, कोई आवाज नहीं उठाओ। और जब तुम्हारे ही कार्यकर्ता के ऊपर झूठे केस पड़े या उनको तंग करें किसी भी कारण के लिए, तो तब भी तुम चुप रहो, तुमने अपनी आवाज नहीं उठानी।
ਦੂਜੇ ਪਾਸੇ ਪੰਜਾਬ BJP ਪ੍ਰਧਾਨ ਨੇ ਸਿੱਧੂ ਜੋੜੇ ਨੂੰ ਭਵਿੱਖ ਲਈ ਸ਼ੁਭ ਇੱਛਾਵਾਂ ਦਿੰਦਿਆਂ ਕਿਹਾ ਕਿ ਪਾਰਟੀ ਨੇ ਦੋਵਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਸੀ, ਪਰ ਸ਼ਾਇਦ ਉਹ ਕੁਝ ਹੋਰ ਹਾਸਲ ਕਰਨਾ ਚਾਹੁੰਦੇ ਨੇ। ਦੋਵਾਂ ਦੇ ਜਾਣ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ ਪੈਣ ਵਾਲਾ।
ਅਸੀਂ ਉਹਨਾਂ ਦੀ ਲੋੜ ਤੋਂ ਵੀ ਵੱਧ ਉਹਨਾਂ ਨੂੰ ਮਾਣ ਤਾਣ ਦੇਣ ਦੀ ਜਿਹੜੀ ਇੱਥੇ ਦਿੱਤਾ ਹੈ, ਔਰ ਕਿਸੇ ਪਾਸਿਓਂ ਕੋਈ ਵੀ ਕੋਰ ਕਸਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੇ ਲਈ ਨਹੀਂ ਛੱਡੀ। ਉਸ ਤੋਂ ਬਾਅਦ ਵੀ ਉਹਨਾਂ ਨੂੰ ਕਿਤੇ ਲੱਗਾ ਕਿ ਸ਼ਾਇਦ ਉਹਨਾਂ ਦਾ ਭਵਿੱਖ ਕਿਤੇ ਹੋਰ ਉਜਵਲ ਹੋਏਗਾ ਤੇ ਉਹਨਾਂ ਨੇ ਅਸਤੀਫਾ ਦਿੱਤਾ, ਤੇ ਉਹ ਅਖਤਿਆਰ ਆਪਣਾ ਫੈਸਲਾ ਲੈਣ ਲਈ ਤਿਆਰ, ਅਖਤਿਆਰ ਉਹਨਾਂ ਦੇ ਕੋਲ ਹੈ, ਔਰ ਇਸ ਕਰਕੇ ਅਸੀਂ ਉਹਦਾ ਅਸਤੀਫਾ ਸਵੀਕਾਰ ਕਰ ਲਿਆ। ਹੁਣ ਉਹਨਾਂ ਨੂੰ ਆਪਣੇ ਤੌਰ ਤੇ ਅਧਿਕਾਰ ਹੈ, ਬਾਕੀ ਇਹਨਾਂ ਚੀਜ਼ਾਂ ਦਾ ਪਾਰਟੀਆਂ ਦੇ ਉੱਤੇ ਕੋਈ ਅਸਰ ਨਹੀਂ ਪੈਂਦਾ।
ਆਪਣੇ ਸਿਆਸੀ ਭਵਿੱਖ ਨੂੰ ਲੈ ਕੇ ਨਵਜੋਤ ਕੌਰ ਸਿੱਧੂ ਨੇ ਅਜੇ ਕੋਈ ਖੁਲਾਸਾ ਨਹੀਂ ਕੀਤਾ, ਪਰ ਇੰਨਾ ਜ਼ਰੂਰ ਕਿਹਾ ਕਿ ਜੇ ਕਿਸੇ ਨਾਲ ਤਾਲਮੇਲ ਨਹੀਂ ਬਣਦਾ ਤਾਂ ਉਹ ਐਨਜੀਓ ਖੋਲ੍ਹਣਾ ਜ਼ਿਆਦਾ ਬਿਹਤਰ ਸਮਝਣਗੇ।